ਕੀ ਨਾਮ ਹੈ ਤੁਹਾਡਾ?
ਨਛੱਤਰ ਸਿੰਘ ਹੈ ਜੀ, ਪ੍ਰਧਾਨ ਟਰਾਂਸਪੋਰਟੇਸ਼ਨ ਡਿਪੂ। ਮਾਮਲਾ ਇਹ ਹੈ ਜੀ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਕੱਲ ਵੀ ਪਰਸੋਂ ਵੀ, ਇਹ ਲੰਘੀ ਤਰੀਕ ਤੋਂ ਆਏ ਆ। ਉਸ ਤੋਂ ਬਾਅਦ ਹੁਣ ਅੱਜ ਦਾ ਸੀ ਜਿਹੜਾ, ਕੱਲ ਦਾ ਇਹ ਆਈ ਜਾਂਦੇ ਸੀ, ਡਿਪੂ ਮੈਨੇਜਰ ਨੇ ਜਿਹੜਾ ਕੇਸ ਚੱਲੀ ਜਾਂਦਾ ਸੀਗਾ, ਉਹ ਨਹੀਂ ਦੇਖਿਆ ਵੀ ਹਜੇ ਕੇਸ ਪੈਂਡਿੰਗ ਹੈ। ਦੋਨਾਂ ਉਹਨਾਂ ਨੇ ਜਿਹੜਾ ਕਰਿਆ ਹੋਇਆ ਸੀ ਉਹ ਵੀ ਪੈਂਡਿੰਗ ਹੈ, ਸਾਡੇ ਵਾਲਾ ਵੀ ਪੈਂਡਿੰਗ ਹੈ। ਉਹ ਉਸ ਤੋਂ ਉੱਤੋਂ ਦੀ ਹੋ ਕੇ ਹਾਈ ਕੋਰਟ ਤੋਂ ਇਹਨਾਂ ਨੇ ਮੇਲ ਕਰਤੀ ਵੀ ਆ ਜਾਓ ਤੁਸੀਂ, ਬਿਨਾਂ ਹੀ ਵਜ੍ਹਾ ਤੋਂ। ਉਹ ਪ੍ਰਸ਼ਾਸਨ ਨੇ ਵੀ ਖਰਾਬ ਕਰਨ ਵਾਲੀ ਗੱਲ ਹੈ ਜੀ ਤੇ ਸਾਨੂੰ ਵੀ। ਇਹਨਾਂ ਦਾ ਹਜੇ ਕੋਈ ਆਉਣਾ ਨਹੀਂ ਬਣਦਾ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਹਾਈ ਕੋਰਟ ਦੇ। ਦੋਨੇ ਉਹਨਾਂ ਨੇ ਵੀ ਕੇਸ ਕਰਿਆ ਹੋਇਆ, ਸਾਡਾ ਵੀ ਕੇਸ ਕਰਿਆ ਹੋਇਆ। ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹ ਗਲਤ ਆਏ ਆ ਜੀ, ਇਹਨਾਂ ਨੂੰ ਵਾਪਸ ਜਾਣਾ।
ਗੱਡੀਆਂ ਅੰਦਰ ਇਹ ਆਪਣੇ ਐਂਟਰ ਕਿਵੇਂ ਹੋ ਗਈਆਂ ਪ੍ਰਸ਼ਾਸਨ?
ਨਹੀਂ ਜੀ, ਇੱਥੋਂ ਤੱਕ ਤਾਂ ਹੋ ਸਕਦਾ, ਐਂਟਰ ਅੱਗੇ ਹੁੰਦੀ ਹੈ ਜੀ, ਐਂਟਰੀ ਤਾਂ ਉੱਥੇ।
ਇਹ ਤਾਂ ਪਾਰਕਿੰਗ ਹੈ।
ਇਹ ਤਾਂ ਪਾਰਕਿੰਗ ਹੈ, ਅੱਗੇ ਕੋਈ ਐਂਟਰੀ ਨਹੀਂ ਹੈਗੀ।
ਹੁਣ ਫਿਰ ਕਿੰਨੇ ਚਿਰ ਇਹ ਫੈਸਲਾ ਜੇ?
ਇਹ ਜਦੋਂ ਤੱਕ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਕੋਈ ਗੱਡੀ ਨਹੀਂ ਆ ਸਕਦੀ ਬਾਹਰ।
ਇਹ ਕੌਣ ਨੇ ਬੰਦੇ ਜਿਹੜੇ ਇਹ ਬਾਹਰ ਦੇ?
ਇਹ ਬਾਹਰ ਦੇ ਟਰਾਂਸਪੋਰਟਰ ਜੀ, ਕੋਈ ਯੂਪੀ ਦਾ ਹੈ, ਕੋਈ ਬਿਹਾਰ ਦਾ ਹੈ।
ਟੈਂਡਰ ਉਹਨਾਂ ਨੂੰ ਹੋਏ ਨਹੀਂ ਟੈਂਡਰ?
ਇਹ ਟੈਂਡਰ ਹੋਏ ਜੀ, ਟੈਂਡਰ ਹੋਇਆਂ ਦੀ ਇੱਕ ਸਾਡੀ ਲਿਮਿਟ ਹੁੰਦੀ ਹੈ ਡਾਕੂਮੈਂਟੇਸ਼ਨ ਕਰਨ ਦੀ। 8 ਤਰੀਕ ਸੀ, ਉਸ ਤੋਂ ਇਹ ਬਾਅਦ ਆਏ ਆ। ਉਹੀ ਅਸੀਂ ਕੇਸ ਫਾਈਲ ਕੀਤਾ ਵੀ ਇਹ ਸਹੀ ਤਰੀਕ ਤੇ ਨਹੀਂ ਆਏ, ਤਰੀਕ ਤੋਂ ਬਾਅਦ ਇਹ 10 ਤਰੀਕ ਨੂੰ ਆਏ ਆ, ਪ੍ਰਸ਼ਾਸਨ ਕੋਲੇ ਗਏ ਆ ਜਾਂ ਕਿਵੇਂ ਵੀ ਲੈ ਪ੍ਰਸ਼ਾਸਨ ਨੂੰ ਲੈ ਗਏ ਆ, ਤਰੀਕ 10 ਤਰੀਕ ਨੂੰ ਐਗਰੀਮੈਂਟ ਨਹੀਂ ਕਰ ਸਕਦੇ। ਅਸੀਂ ਉਸ ਬੇਸ ਤੇ ਕੇਸ ਕੀਤਾ।
ਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਭਾਰਤ ਪੈਟਰੋਲੀਅਮ ਬਠਿੰਡੇ ਦੇ ਵਿੱਚ ਮੈਂ ਟਰਾਂਸਪੋਰਟਰ ਹਾਂ। ਇਹ ਮਸਲਾ ਇਹ ਟੈਂਡਰ ਦਾ, ਇਹ ਗੱਡੀਆਂ ਜਿਹੜੀਆਂ ਬਾਹਰ ਦੀਆਂ ਹੈਗੀਆਂ, ਇਹ ਆਏ ਆ ਟਾਈਮ ਤੋਂ ਬਾਅਦ। ਤੇ ਜਿਵੇਂ 8/12/2024 ਤੋਂ ਗੱਡੀਆਂ ਪੇਸ਼ ਕਰਨ ਦੀ ਤਰੀਕ ਸੀ ਲਾਸਟ ਐਗਰੀਮੈਂਟ ਕਰਨ ਦੀ, ਇਹ ਉਸ ਤੋਂ ਬਾਅਦ ਆਏ ਆ, ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਨਾਲ ਆਏ ਆ। ਅੰਦਰ ਅਸੀਂ ਬੈਠੇ ਹਾਂ, ਅੱਜ ਦੁਪਹਿਰ ਦੀ ਮੀਟਿੰਗ ਚੱਲੀ ਜਾਂਦੀ ਸੀਗੀ। ਅਖੀਰ ਡਿਪਟੀ ਮੈਨੇਜਰ ਨੇ ਇਹ ਸਾਨੂੰ ਲਿਖ ਕੇ ਦਿੱਤਾ, ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵੀ ਹਾਂ, ਜਿੰਨੀ ਦੇਰ ਤੱਕ ਹਾਈ ਕੋਰਟ 'ਚ ਕੇਸ ਹੈ, ਉਨੀ ਦੇਰ ਤੱਕ ਅਸੀਂ ਕਿਸੇ ਤਰ੍ਹਾਂ ਦੀ ਕੋਈ ਗੱਡੀ ਅੰਦਰ ਨਹੀਂ ਲਵਾਂਗੇ।
ਉਹਨਾਂ ਦਾ ਕਹਿਣਾ ਵੀ ਹਾਈ ਕੋਰਟ ਦਾ ਫੈਸਲਾ ਸਾਡੇ ਹੱਕ 'ਚ ਹੋ ਚੁੱਕਿਆ।
ਬਿਲਕੁਲ ਨਹੀਂ ਹੋਇਆ ਜੀ, ਬਿਲਕੁਲ ਨਹੀਂ ਹੋਇਆ ਜੀ।
ਪੈਂਡਿੰਗ ਹੈ।
ਉਹ ਜਿਹੜਾ ਰਿਜ਼ਰਵ ਦੇ ਵਿੱਚ ਕੇਸ ਹੈ, ਕੋਰਟ ਨੰਬਰ 6 ਦੇ ਵਿੱਚ ਸੁਰੇਸ਼ਵਰ ਠਾਕੁਰ ਜੀ ਦੀ ਹਾਈ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਪੈਂਡਿੰਗ ਹੈ। ਉਹ ਹੁਣ ਦੇਖੋ ਵੀ ਕਦੋਂ ਆਉਂਦਾ ਫੈਸਲਾ।
ਗਲਤ ਭਰੀਆਂ ਜਾ ਰਹੀਆਂ ਜੀ?
ਹਾਂਜੀ।
ਬਿਲਕੁਲ, ਜਿੰਨੀ ਦੇਰ ਤੱਕ ਹਾਈ ਕੋਰਟ ਦੇ ਵਿੱਚ ਫੈਸਲਾ ਹੈ ਜੀ, ਰਿਜ਼ਰਵ ਪਿਆ ਹੈ, ਉਨੀ ਦੇਰ ਤੱਕ ਇਹ ਕਿਵੇਂ ਗੱਡੀਆਂ ਐਂਟਰ ਹੋ ਸਕਦੀਆਂ?
ਸਰ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਹੈ?
मेरा नाम राजीव अग्रवाल है। मैं अग्रवाल कैरियर को रिप्रेजेंट कर रहा हूँ यहाँ पर बठिंडा टर्मिनल में। हमें यहाँ पर एलओआई दी गई थी तीन गाड़ी की।
और उसके बाद कुछ यहाँ पर जो लोकल ट्रांसपोर्टर्स हैं, उसने हमारे को एग्रीमेंट नहीं करने दिया, जिसके लिए हम कोर्ट गए। कोर्ट से हमें लोकल एडमिनिस्ट्रेशन को ऑर्डर हुए कि इसको फॉर्मुलेट करा जाए। हमने एग्रीमेंट हो गया हमारा। अब हमें 2 दिन पहले इनका लेटर मिला कि अपने एज पर एनआईटी आप अपना गाड़ियां लेके आइए, नहीं तो आपका टेंडर कैंसिल हो जाएगा। आज हम 12 ट्रांसपोर्टर हैं, सब अपनी गाड़ियां लेके यहाँ खड़े हैं। लोकल एडमिनिस्ट्रेशन की हेल्प से हम गाड़ियां BPCL के अंदर ले जाने में भी सक्षम रहे, फर्स्ट गेट एंटर करके, लेकिन सेकंड गेट पे के बाद हमें अंदर जाने नहीं दिया गया। लोकल ट्रांसपोर्टर भी अपोज करते रहे, लेकिन जो BPCL का अफसर था, उसने हमें एंड ऑफ the day पूरा दिन वेट करके शाम को हमें लेटर दे दिया कि यहाँ पर अभी मैं चेकिंग करने असमर्थ हूँ। अब हमें नहीं पता हम कहाँ जाएं, because पिछले 6 महीने से, 7 महीने से हम गाड़ियों की किस्तें भर रहे हैं और हम लोग बहुत परेशान हैं।
हाई कोर्ट में भी मैटर है आपका कोई?
हाई कोर्ट पे मैं मैटर अभी रिजर्व्ड है जी।
हाई कोर्ट से कोई स्टे नहीं मिला है।
BPCL कोई किसी तरह प्रकार का स्टे नहीं है। BPCL ने हमें एज पर जो भी एनआईटी है, जो भी नोटिस इनवाइटिंग टेंडर था, उसके मुताबिक हमें बुलाया, एग्रीमेंट हुआ। एग्रीमेंट के बाद हमारी जो गाड़ियां की जो फिजिकल इंस्पेक्शन होती है, उसमें जो भी सेफ्टी चेकिंग होती है, उसके लिए गाड़ियां बुलाई। आज हम आप देख सकते हैं, हम सब लोग अपनी गाड़ियां लेके आए हैं, लेकिन ये एंड ऑफ the day शाम को इन्होंने हमें एक लेटर दे दिया कि हम आपकी गाड़ियां चेक नहीं कर पाएंगे। अब हमें नहीं पता हम कहाँ जाए।
वापस लेके जा रहे हैं?
ये गाड़ियां जा
अभी हम सोच रहे हैं, डिस्कस करते हैं क्या करेंगे हम इनका, हम वापस भी कहाँ लेके जाएंगे, क्योंकि ये गाड़ी तो हमने इनके टेंडर के लिए बनाई है ना सर।
ਜੀ ਸਰ, ਕੀ ਮਾਮਲਾ ਸੀ ਇੱਥੇ ਦਾ? ਕਾਫੀ ਰੌਲਾ ਰੱਪਾ ਪਿਆ।
ਇੱਕ BPCL ਦੇ ਕੋਈ ਟੈਂਡਰਸ ਇਹਨਾਂ ਨੇ ਫਲੋਟ ਕੀਤੇ ਸੀਗੇ ਤੇ ਉਹਦੇ ਰਿਗਾਰਡਿੰਗ ਇਹਨਾਂ ਦਾ ਕੋਈ ਇਸ਼ੂ ਚੱਲ ਰਿਹਾ ਸੀਗਾ ਲੋਕਲ ਟਰਾਂਸਪੋਰਟਰਸ ਤੇ ਆਊਟਸਾਈਡ ਸਟੇਟ ਟਰਾਂਸਪੋਰਟਰਸ ਦਾ। ਤੇ ਉਹਦੇ ਰਿਗਾਰਡਿੰਗ ਅੱਜ ਆਊਟਸਾਈਡ ਸਟੇਟ ਟਰਾਂਸਪੋਰਟਰ ਜਿਹੜੇ ਉਹ ਆਏ ਸੀ ਇੱਥੇ ਤੇ ਉਹਨਾਂ ਦੇ ਵਹੀਕਲ ਵਗੈਰਾ ਤਾਂ ਅੰਦਰ ਆ ਗਏ ਸੀਗੇ, ਬਟ ਇਹਨਾਂ ਦੀ ਕੋਈ ਮੀਟਿੰਗ ਵਗੈਰਾ ਹੋਈ ਹੈ BPCL ਦੇ ਆਫੀਸ਼ੀਅਲਸ ਨਾਲ। ਤਾਂ ਹੁਣ BPCL ਦੇ ਆਫੀਸ਼ੀਅਲਸ ਵੱਲੋਂ ਸਾਨੂੰ ਇੱਕ ਲੈਟਰ ਦਿੱਤਾ ਗਿਆ ਡੀਸੀ ਸਾਹਿਬ ਤੇ ਉਹਨੂੰ ਐਡਰੈਸ ਕਰਕੇ ਵੀ ਅੱਜ ਹਜੇ ਕੁਝ ਚੈਕਿੰਗ ਵਗੈਰਾ ਵਾਸਤੇ ਜਿਹੜੇ ਵਹੀਕਲ ਉਹ ਨਹੀਂ ਪੋਸੀਬਲ ਹੋ ਪਾ ਰਹੀ, ਕਿਉਂਕਿ ਸ਼ਾਇਦ ਕੋਈ ਲੋਕਲ ਟਰਾਂਸਪੋਰਟਰਸ ਨੇ, ਉਹ ਕਹਿੰਦੇ ਆ ਕੋਈ ਸਟ੍ਰਾਈਕ ਵਗੈਰਾ ਕੋਈ ਇੱਦਾਂ ਦਾ ਐਲਾਨ ਕੀਤਾ ਸੀਗਾ। ਤਾਂ ਉਹ ਇਹਨਾਂ ਦੇ ਕੋਈ ਕੋਰਟ ਕੇਸ ਵੀ ਚੱਲ ਰਹੇ ਹੈਗੇ ਆ, ਤੇ ਉਹਨਾਂ ਨੇ ਉਸ ਲੈਟਰ ਦੇ ਵਿੱਚ ਕੋਈ ਕੋਰਟ ਕੇਸ ਦਾ ਹਵਾਲਾ ਕੀਤਾ। ਮਾਨਯੋਗ ਕਹਿੰਦੇ ਹਾਈ ਕੋਰਟ ਦੇ ਚੱਲ ਰਹੇ ਨੇ। ਉਹ ਕਹਿੰਦੇ ਨੇ ਜਦੋਂ ਕੋਰਟ ਚੋਂ ਜੋ ਵੀ ਫੈਸਲਾ ਹੋ ਜਾਊਗਾ ਜੀ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਕੋਰਟ ਦੇ ਫੈਸਲੇ ਤੋਂ ਪਹਿਲੇ ਆ ਗਏ ਸੀ ਇਹ, ਵੀ ਆਪ ਚੱਲ ਗਏ?
ਦੇਖੋ, ਇਹਦੇ ਵਿੱਚ ਇਹਨਾਂ ਦਾ ਹੁਣ ਜੋ ਸਾਨੂੰ ਪ੍ਰੀਲਿਮਿਨਰੀ ਪਤਾ ਲੱਗਿਆ ਸੀਗਾ ਜੀ, ਇਹਦੇ ਵਿੱਚ ਕੋਈ BPCL ਵੱਲੋਂ ਕੋਈ ਮੇਲ ਵਗੈਰਾ ਗਈ ਸੀ ਆਊਟਸਾਈਡ ਸਟੇਟ ਟਰਾਂਸਪੋਰਟਰਸ ਨੂੰ, ਉਹ ਦੱਸਦੇ ਸੀ ਇਦਾਂ ਦੀ ਕੋਈ ਮੇਲ ਗਈ ਸੀਗੀ, ਉਹਦੇ ਸੰਬੰਧ ਦੇ ਵਿੱਚ ਆਏ ਸੀਗੇ। ਬਟ ਹੁਣ ਜੋ BPCL ਦੇ ਅਫੀਸ਼ੀਅਲਸ ਨਾਲ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਵੀ ਸਾਡੇ ਹੁਣ ਧਿਆਨ ਦੇ ਵਿੱਚ ਆਇਆ ਹੈ ਕਿ ਕੋਈ ਦੋ ਰਿਟਾਂ ਕੋਈ ਕੋਰਟ ਦੇ ਵਿੱਚ ਚੱਲ ਰਹੀਆਂ, ਜਿਹਦੇ ਵਿੱਚ ਕੋਈ ਆਰਡਰ ਰਿਜ਼ਰਵ ਰੱਖਿਆ ਹੋਇਆ ਹੈ। ਉਹ ਕੀ ਹੈ, ਉਹ ਡਿਟੇਲਸ ਤਾਂ ਤੁਹਾਨੂੰ BPCL ਦੇ ਅਫੀਸ਼ੀਅਲ ਹੀ ਦੱਸ ਸਕਦੇ ਆ, ਬਟ ਪ੍ਰੀਲਿਮਿਨਰੀ ਸਾਨੂੰ ਇੰਨਾ ਪਤਾ ਲੱਗਿਆ। ਤਾਂ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਇੱਕ ਡੀਸੀ ਸਾਹਿਬ ਨੇ ਇੱਕ ਲੈਟਰ ਇਸ਼ੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਲਿਖਤਾ ਕਿ ਜਦੋਂ ਕਿ ਮਾਨਯੋਗ ਅਦਾਲਤ ਦਾ ਜੋ ਫੈਸਲਾ ਹੋਊਗਾ, ਉਸ ਤੋਂ ਬਾਅਦ ਅਸੀਂ ਅਗਲੀ ਜੋ ਵੀ ਪ੍ਰੋਸੀਜਰ ਹੈ ਚਲਾਵਾਂਗੇ।
ਹੁਣ ਗੱਡੀਆਂ ਵਾਪਸ ਕਰਤੀਆਂ ਜੀ?
ਹਾਂਜੀ, ਹੁਣ ਇਹ ਜਿਹੜੀਆਂ ਹੁਣ ਤੁਸੀਂ ਗੱਡੀਆਂ ਸਾਹਮਣੇ ਦੇਖ ਰਹੇ ਹੋ, ਜਿਹੜੇ ਆਊਟਸਾਈਡ ਸਟੇਟ ਟਰਾਂਸਪੋਰਟਰ ਸੀ, ਉਹ ਲੈ ਕੇ ਆਏ ਸੀਗੇ ਤੇ ਹੁਣ ਇੱਕ ਵਾਰ ਉਹ ਵਾਪਸ BPCL ਦੇ ਅਫੀਸ਼ੀਅਲਸ ਨਾਲ ਕੋਈ ਮੀਟਿੰਗ ਕਰ ਰਹੇ ਨੇ ਤੇ ਮੀਟਿੰਗ ਕਰਨ ਤੋਂ ਬਾਅਦ ਜੋ ਵੀ ਸਿੱਟੇ ਤੇ ਆਉਣਗੇ, ਅਕੋਰਡਿੰਗਲੀ ਹੋ ਜਾਊਗਾ।